ਹੈਲੋ ਦੋਸਤੋ, ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਜੀ। ਅੱਜ ਅਸੀਂ ਬਣਾਵਾਂਗੇ ਹਰੇ ਧਨੀਏ ਦੀ ਪਰੌਂਠੀ। ਇਹ ਖਾਣ ਵਿੱਚ ਇੰਨੀ ਸਵਾਦ ਹੁੰਦੀ ਆ। ਚਲੋ ਸਟਾਰਟ ਕਰਦੇ ਹਾਂ ਵੀਡੀਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਅਸੀਂ ਲਿਆ ਜੀ ਆਟਾ। ਆਟੇ ਨੂੰ ਅਸੀਂ ਛਾਣ ਲਵਾਂਗੇ। ਤੁਸੀਂ ਆਟੇ ਨੂੰ ਆਪਣੀ ਫੈਮਿਲੀ ਦੇ ਹਿਸਾਬ ਨਾਲ ਲੈ ਸਕਦੇ ਹੋ। ਆਟੇ ਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਇੱਕ ਪਿਆਜ਼, ਨਾਲ ਹੀ ਪਾ ਦਾਂਗੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਮਿਰਚਾਂ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ, ਜਿੰਨਾ ਤੁਸੀਂ ਤਿੱਖਾ ਖਾਣਾ ਚਾਹੁੰਦੇ ਹੋ। ਆਟੇ ਵਿੱਚ ਪਾਵਾਂਗੇ ਇੱਕ ਕੌਲੀ ਕੱਟਿਆ ਹੋਇਆ ਹਰਾ ਧਨੀਆ। ਅਸੀਂ ਹਰੇ ਧਨੀਏ ਦੇ ਪਰੌਂਠੇ ਬਣਾਉਂਦੇ ਪਏ ਹਾਂ, ਇਸ ਕਰਕੇ ਇਹਦੇ 'ਚ ਹਰਾ ਧਨੀਆ ਜ਼ਿਆਦਾ ਪਾਉਣਾ ਆ। ਤੁਸੀਂ ਇੱਕ ਕੌਲੀ ਦੀ ਜਗ੍ਹਾ ਡੇਢ ਕੌਲੀ ਵੀ ਧਨੀਆ ਪਾ ਸਕਦੇ ਹੋ। ਅੱਧੀ ਕੌਲੀ ਪਾਈ ਮੈਂ ਚਨਿਆਂ ਦੀ ਦਾਲ। ਚਨਿਆਂ ਦੀ ਦਾਲ ਪਾਉਣ ਨਾਲ ਪਰੌਂਠਿਆਂ ਦਾ ਟੇਸਟ ਬਹੁਤ ਹੀ ਵੱਧ ਜਾਏਗਾ ਅਤੇ ਖਾਣ 'ਚ ਵੀ ਬਹੁਤ ਸਵਾਦ ਬਣਨਗੇ ਪਰੌਂਠੇ। ਇਹਦੇ ਵਿੱਚ ਪਾਵਾਂਗੇ ਸਾਰੇ ਬੇਸਿਕ ਮਸਾਲੇ। ਇੱਕ ਚਮਚ ਜੀਰਾ, ਇੱਕ ਚਮਚ ਗਰਮ ਮਸਾਲਾ, ਇੱਕ ਚਮਚ ਨਮਕ, ਇੱਕ ਚਮਚ ਅਜਵਾਇਣ। ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਅਸੀਂ ਪਾਣੀ ਪਾ ਕੇ ਆਟੇ ਨੂੰ ਮਲਾਂਗੇ, ਯਾਨੀ ਕਿ ਗੁੰਨਾਂਗੇ। ਆਟੇ 'ਚ ਪਾਣੀ ਪਾਵਾਂਗੇ ਹੋਰ। ਹੁਣ ਅਸੀਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਲਓ ਜੀ, ਆਟੇ ਨੂੰ ਅਸੀਂ ਗੁੰਨ ਲਿਆ ਅਤੇ ਪੰਜ ਮਿੰਟ ਲਈ ਇਸ ਨੂੰ ਰੈਸਟ 'ਤੇ ਰੱਖ ਦਿੰਦੇ ਹਾਂ, ਫਿਰ ਅਸੀਂ ਇਸ ਦੇ ਪਰੌਂਠੇ ਬਣਾਉਂਦੇ ਹਾਂ। ਲਓ ਜੀ, ਪਰੌਂਠੇ ਨੂੰ ਅਸੀਂ ਵੇਲ ਲਿਆ ਅਤੇ ਹੁਣ ਪਰੌਂਠੇ ਨੂੰ ਅਸੀਂ ਤਵੇ 'ਤੇ ਪਾਉਂਦੇ ਹਾਂ। ਪਲਟੇ ਦੇ ਨਾਲ ਰੋਟੀ ਨੂੰ ਪਰਤਾ ਦਿੰਦੇ ਹਾਂ। ਇਹਦੇ ਉੱਪਰ ਲਾਵਾਂਗੇ ਘਿਓ। ਤੁਸੀਂ ਇਸ ਨੂੰ ਦੇਸੀ ਘਿਓ ਵਿੱਚ ਵੀ ਬਣਾ ਸਕਦੇ ਹੋ ਜਾਂ ਰਿਫਾਇੰਡ 'ਚ ਵੀ ਬਣਾ ਸਕਦੇ ਹੋ।
ਅਲਟ ਪਲਟ ਕਰਕੇ ਪਰੌਂਠੇ ਨੂੰ ਅਸੀਂ ਸੇਕ ਲੈਂਦੇ ਹਾਂ ਤੇ ਦੇਖੋ ਕਿੰਨਾ ਵਧੀਆ ਸਾਡਾ ਪਰੌਂਠਾ ਬਣਿਆ ਆ। ਸਰਦੀਆਂ 'ਚ ਪਰੌਂਠੇ ਬਣਾਉਣ ਦਾ ਤੇ ਖਾਣ ਦਾ ਸਵਾਦ ਹੀ ਅਲੱਗ ਹੁੰਦਾ ਆ। ਲੋ ਜੀ, ਪਰੌਂਠੇ ਸਾਡੇ ਬਣ ਗਏ ਨੇ। ਤੁਸੀਂ ਵੀ ਇਸ ਤਰੀਕੇ ਨਾਲ ਪਰੌਂਠਿਆਂ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ।